ਤੁਸੀਂ ਇੰਨਾ ਪਿਆਰ ਸਤਿਕਾਰ ਦੇਣ ਲਈ ਗੱਡੀ ਲੈ ਕੇ ਪਹੁੰਚੇ ਹੋ। ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਪਣੇ ਨੇ, ਕੋਈ ਨਹੀਂ, ਆਰਾਮ ਨਾਲ, ਆਪਣੇ ਨੇ ਸਾਰੇ। ਮੈਂ ਕੋਈ ਗੱਲ ਨਹੀਂ, ਆਪਣੇ ਨੇ। ਆਉਣ ਵਾਲੀ ਗਿਆਰਾਂ ਤਰੀਕ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਬਟਨ ਦੱਬਣਾ, ਤੀਜੇ ਨੰਬਰ ਤੇ ਬਟਨ ਹੈ ਉੱਪਰੋਂ। ਹਰਮੀਤ ਸਿੰਘ ਜੀ ਸੰਧੂ ਤੁਹਾਡੇ ਉਮੀਦਵਾਰ ਨੇ, ਫੋਟੋ ਵੀ ਇਹਨਾਂ ਦੀ ਲੱਗੀ ਹੋਊਗੀ ਉੱਥੇ। ਪਹਿਲਾਂ ਵੀ ਤੁਸੀਂ ਬਹੁਤ ਸਾਥ ਦਿੱਤਾ, ਐਮਐਲਏ ਤਰਨਤਾਰਨ ਤੋਂ ਦੋ ਹਜ਼ਾਰ ਬਾਈ ਚ ਬਣਾਇਆ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਸਾਡੇ ਦਰਮਿਆਨ ਨਹੀਂ ਰਹੇ ਦੁਨੀਆ 'ਚ, ਉਹਦੇ ਕਰਕੇ ਬਾਈ ਇਲੈਕਸ਼ਨ ਆਈ ਹੈ, ਜਿਮਨੀ ਚੋਣ। ਤੇ ਜਿਸ ਤਰੀਕੇ ਦਾ ਹੁਣ ਤੁਸੀਂ ਪਿਆਰ ਦੇ ਰਹੇ ਹੋ, ਆ ਗੱਡੀ ਹਜੇ ਦੋ ਪਿੰਡ ਹੀ ਹੋਏ ਨੇ, ਗੱਡੀ ਫੁੱਲਾਂ ਨਾਲ ਭਰਤੀ। ਇਹ ਤੁਹਾਡਾ ਪਿਆਰ ਹੈ, ਸਤਿਕਾਰ ਹੈ, ਇਹੀ ਚੀਜ਼ ਹੈ ਜਿਹੜੀ ਸਾਨੂੰ ਲਈ ਫਿਰਦੀ ਹੈ, ਥੱਕਣ ਨਹੀਂ ਦਿੰਦੀ, ਅੱਕਣ ਨਹੀਂ ਦਿੰਦੀ। ਸੋ ਮਾਝੇ ਵਾਲਿਓ, ਤੁਹਾਡੇ ਤੇ ਸਾਨੂੰ ਮਾਣ ਹੈ। ਔਰ ਇਸੇ ਤਰ੍ਹਾਂ ਮਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਚ ਪਹੁੰਚੀਆਂ ਨੇ। ਬੇਬੇ, ਬਹੁਤ ਤੁਹਾਡਾ ਆਸ਼ੀਰਵਾਦ, ਤੁਹਾਡੀਆਂ ਦੁਆਵਾਂ ਮਿਲ ਜਾਣ। ਆਰਾਮ ਨਾਲ, ਆਰਾਮ, ਕੋਈ ਗੱਲ ਨਹੀਂ। ਮਾਨ ਸਤਿਕਾਰ ਪਿੰਡ ਵੱਲੋਂ, ਪਿੰਡਾਂ ਦੇ ਸੱਜਣਾਂ ਵੱਲੋਂ ਬਹੁਤ ਸਾਰਾ ਮਾਨ ਸਤਿਕਾਰ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਆਜੋ, ਇਕੱਠੇ ਹੋ ਕੇ ਆਪਾਂ ਤਰੱਕੀਆਂ ਦੇ ਰਾਹ ਤੇ ਹੋਰ ਤੇਜ਼ੀ ਨਾਲ ਚੱਲੀਏ। ਨੌਜਵਾਨ ਮੁੰਡਿਆਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਨੌਕਰੀਆਂ ਦੇਣੀਆਂ, ਹਜੇ ਬਹੁਤ ਛੋਟੇ ਬੱਚਿਆਂ ਨੂੰ ਪੜ੍ਹਾਉਣਾ ਹੈ, ਉੱਚੀਆਂ ਪਦਵੀਆਂ ਤੇ ਪਹੁੰਚਾਉਣਾ ਹੈ। ਸੜਕਾਂ, ਪਿੰਡਾਂ ਦੇ ਟੋਭੇ, ਛੱਪੜ, ਸਟੇਡੀਅਮ ਸਭ ਕਾਇਆ ਪਲਟ ਕਰਨਾ ਹੈ। ਬਿਜਲੀ ਤੁਹਾਨੂੰ ਪਹਿਲੀ ਫ੍ਰੀ ਆਉਂਦੀ ਹੈ, ਖੇਤਾਂ ਵਾਲੀ ਦਿਨੇ ਆਉਂਦੀ ਹੈ। ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਚੁੱਕੇ ਹਾਂ, ਹੋਰ ਦੇਣੀਆਂ ਅਜੇ। ਔਰ ਅੱਜ ਪੰਜਾਬ ਜਿਹੜਾ ਲੀਹ ਤੇ ਚੜ੍ਹ ਗਿਆ, ਜਿਹੜਾ ਇਹਨਾਂ ਨੇ ਸੱਤਰ ਸਾਲ ਤੋਂ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ ਸੀ, ਉਹਨੂੰ ਆਪਾਂ ਠੀਕ ਕਰਕੇ ਸੱਚੀਆਂ ਨੀਤਾਂ ਨਾਲ ਹੁਣ ਅੱਗੇ ਲੈ ਕੇ ਜਾ ਰਹੇ ਹਾਂ। ਮੇਰੇ ਸਾਹਮਣੇ ਬਜ਼ੁਰਗ ਖੜੇ ਨੇ, ਮੈਥੋਂ ਵੱਡੀ ਉਮਰ ਦੇ, ਮੇਰੇ ਪਿਤਾ ਦੀ ਉਮਰ ਦੇ, ਮੇਰੇ ਦਾਦੇ ਦੀ ਉਮਰ ਦੇ। ਬੜੀਆਂ ਹਨੇਰੀਆਂ ਝੱਖੜ ਇਹਨਾਂ ਨੇ ਦੇਖੇ ਨੇ। ਇੱਕ ਬਜ਼ੁਰਗ ਨੇ ਮੈਨੂੰ ਕਿਹਾ, ਕਹਿੰਦਾ, ਤੈਨੂੰ ਸ਼ੁਕਰ ਹੈ ਇਹਨਾਂ ਅੱਖਾਂ ਨਾਲ ਪੰਜਾਬ ਨੂੰ ਲੀਹ ਤੇ ਚੜ੍ਹਦਾ ਦੇਖ ਕੇ ਸਾਡੇ ਧੀਆਂ ਪੁੱਤ ਹੁਣ ਪੜ੍ਹਨ ਲੱਗ ਗਏ, ਸਾਡੇ ਧੀਆਂ ਪੁੱਤ ਹੁਣ ਨੌਕਰੀਆਂ ਤੇ ਲੱਗਣ ਲੱਗ ਗਏ, ਕੰਮਕਾਰ ਕਰਨ ਬਾਰੇ ਸੋਚਣ ਲੱਗ ਗਏ ਇੱਥੇ ਹੀ। ਨਹੀਂ ਤਾਂ ਇਹਨਾਂ ਨੇ ਚਿੱਟੇ ਦੇ ਟੀਕੇ, ਚਿੱਟੇ ਦੀਆਂ ਪੁੜੀਆਂ ਭੇਜ ਭੇਜ ਕੇ ਪਿੰਡਾਂ ਦਾ, ਸਾਡੀ ਜਵਾਨੀ ਦਾ ਘਾਣ ਕਰਤਾ ਸੀ। ਹੁਣ ਚਿੱਟੇ ਦੇ ਵੱਡੇ ਵੱਡੇ ਵਪਾਰੀ ਅੰਦਰ ਕੀਤੇ ਫੜ ਕੇ, ਤਾਂ ਤੁਸੀਂ ਦੇਖ ਲਓ ਕਾਂਗਰਸੀ ਅਕਾਲੀ ਸਾਰੇ ਉਹਦੇ ਹੱਕ 'ਚ ਹੋਏ ਖੜੇ ਆ, ਕਿਉਂਕਿ ਇਕੱਠੇ ਸੀ ਇਹ। ਇਹਦੇ ਨਾਲ ਸਾਰਿਆਂ ਦਾ ਹਿੱਸਾ ਪੱਤੀ ਵਿੱਚ ਸੀ ਕਿ ਜਵਾਨੀ ਨੂੰ ਬਰਬਾਦ ਕਰ ਦੋ ਤੇ ਉਹ ਹਿੱਸਾ ਲੈ ਲਓ। ਤੇ ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗ ਰਹੇ ਜੀ ਇਹ? ਇਹ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਆ? ਬਾਬੇ ਨਾਨਕ ਦੀ ਤੱਕੜੀ ਕਹਿੰਦੇ ਸੀ ਇਹ, ਆਪਾਂ ਵੀ ਬਾਬੇ ਨਾਨਕ ਦੀ ਤੱਕੜੀ ਸਮਝਦੇ ਸੀ। ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ। ਢਾਬੇ ਵੀ ਮੇਰੇ, ਰੇਤਾ ਵੀ ਮੇਰਾ, ਸਮੋਸੇ ਵਾਲੀਆਂ ਰੇਹੜੀਆਂ ਵੀ ਮੇਰੀਆਂ, ਬੱਸਾਂ ਵੀ ਮੇਰੀਆਂ, ਸਾਰਾ ਕੁਝ ਮੇਰਾ। ਸੋ ਇਸ ਕਰਕੇ ਹੁਣ ਉਮੀਦਵਾਰ ਨਹੀਂ ਹੁੰਦਾ ਕੋਈ ਇਲਾਕੇ ਚੋਂ, ਬਾਹਰੋਂ ਬੂਹਰੋਂ ਲੈ ਕੇ ਆਏ ਕਿਤੋਂ। ਇਸੇ ਕਰਕੇ ਤਿੰਨ ਸੀਟਾਂ ਰਹਿ ਗਈਆਂ, ਤਿੰਨ ਚੋਂ ਦੋ ਇੱਧਰ ਉੱਧਰ ਫਿਰਦੇ, ਇੱਕੋ ਹੀ ਰਹਿ ਗਈ ਮਜੀਠੀਏ ਦੀ ਘਰ ਵਾਲੀ, ਉਹ ਆਉਂਦੀ ਨਹੀਂ ਵਿਧਾਨ ਸਭਾ 'ਚ। ਉਮੀਦਵਾਰ ਭੱਜ ਜਾਂਦੇ ਆ, ਜਥੇਦਾਰ ਮੈਨੂੰ ਜਥੇਦਾਰ ਵੀ ਮਿਲਦੇ ਰਹਿੰਦੇ ਆ, ਅਕਾਲੀ ਦਲ ਦੇ ਪੁਰਾਣੇ ਜਥੇਦਾਰ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ, ਹੁਣ ਪਾਰਟੀ ਤਾਹਾਂ ਤੋਂ ਖਤਮ ਕਰਤੀ ਇਹਨਾਂ ਨੇ, ਪਰਿਵਾਰ ਨੇ। ਉਹ ਕਹਿੰਦੇ ਜਦੋਂ ਵੋਟਾਂ ਹੀ ਨੇੜੇ ਤੇੜੇ ਆਉਂਦੀਆਂ ਨੇ, ਅਸੀਂ ਕੁੰਡੇ ਅੰਦਰ ਬੰਦ ਕਰਕੇ ਥੱਲੇ ਗੇਟ ਦੇ ਥੱਲੇ ਜਿਹੜੀ ਬਿਰਲ ਹੁੰਦੀ ਆ ਉਹ 'ਚ ਵੀ ਕੱਪੜਾ ਜਿਹਾ ਫਸਾਉਂਦੇ ਆ, ਕਿਤੇ ਟਿਕਟ ਨਾ ਸਿੱਟ ਜਾਣ ਸਾਡੇ ਘਰੇ, ਵੀ ਟਿਕਟ ਅਕਾਲੀ ਦਲ ਦੀ। ਆਹ ਹਾਲਤ ਹੈ ਨਾ ਦੀ। ਸੋ ਝਾੜੂ ਦਾ ਚੋਣ ਨਿਸ਼ਾਨ ਹੈ, ਝਾੜੂ ਦਾ ਕੰਮ ਹੀ ਸਫਾਈ ਕਰਨਾ ਹੁੰਦਾ ਹੈ। ਕਰੋ ਸਫਾਈ ਇਹਨਾਂ ਦੀ, ਪਹਿਲਾਂ ਵੀ ਕੀਤੀ ਹੈ ਤੁਸੀਂ, ਆ ਫਿਰਦੇ ਉਵੇਂ ਜਿਵੇਂ ਫਿਰਦੇ, ਕੋਈ ਫਰਕ ਨਹੀਂ। ਕਈ ਕਹਿੰਦੇ ਆ, ਮੈਨੂੰ ਵੀ ਕਹਿੰਦੇ ਯਾਰ ਮੁੱਖ ਮੰਤਰੀ ਬਣ ਕੇ ਆਏ ਪਿੰਡਾਂ 'ਚ। ਮੈਂ ਕਿਹਾ ਜਦੋਂ ਨਿਕਲੇ ਪਿੰਡਾਂ 'ਚੋਂ ਆ, ਸਾਡਾ ਤਾਂ ਦਿਲ ਹੀ ਪਿੰਡਾਂ 'ਚ ਲੱਗਦਾ। ਸਾਨੂੰ ਕੋਈ ਧੂੜ ਧਾੜ ਜਾਂ ਧੁੱਪ ਧੱਪ ਨਹੀਂ ਸਾਨੂੰ ਰੋਕ ਸਕਦੀ। ਇਹ ਉਹ ਨੇ ਰਾਜੇ ਮਹਾਰਾਜੇ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਨੇ, ਉਹ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਆਉਂਦੇ ਆ ਕਿ ਤਾਪਮਾਨ ਕਿੰਨਾ ਹੈ, ਕਹਿੰਦੇ ਸੈਂਤੀ degree. Oh no, too too hot, too hot, ਹਜੇ ਨਹੀਂ ਜਾਂਦੇ, ਜੋ ਥੋੜਾ ਜਿਹਾ ਤੀਹ ਤੇ ਆਇਆ ਦੱਸੀ ਉਦੋਂ ਜਾਵਾਂਗੇ। ਐ ਨਹੀਂ ਆਪਣੇ ਟੈਂਪਰੇਚਰ ਸੈਂਤੀ ਹੁੰਦਾ, ਦੋ ਕੁ ਬੇਬੇ ਲੜ ਕੇ ਵਧਾ ਦਿੰਦੀ ਹੈ, ਤਿੰਨ ਕੁ ਬਾਪੂ ਦੀਆਂ ਝਿੜਕਾਂ ਨਾਲ ਵੱਧ ਜਾਂਦਾ, ਬਿਆਲੀ ਤਰਤਾਲੀ ਤੇ ਤੁਰੇ ਫਿਰਦੇ ਰਹਿੰਦੇ ਆਪਾਂ ਤਾਂ।
ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ, ਕੋਈ ਲੋਕਾਂ ਤੋਂ ਦੂਰੀ ਨਹੀਂ ਬਣਾਉਣੀ। ਮੈਂ ਤਾਂ ਸਿਕਿਉਰਿਟੀ ਵਾਲਿਆਂ ਦਾ, ਹਾਲਾਂਕਿ ਇਹਦੀ ਡਿਊਟੀ ਹੈ, ਮੈਂ ਤਾਂ ਇਹਨਾਂ ਨੂੰ ਕਹਿਣਾ ਹੁੰਦਾ ਕੋਈ ਗੱਲ ਨਹੀਂ, ਆਪਣੀ ਨੇ ਸਾਰੇ ਆਪਣੇ ਨੇ, ਆਪਾਂ ਨੂੰ ਕੋਈ ਕੁਝ ਨਹੀਂ ਕਹਿੰਦੇ, ਐਵੇਂ ਬਾਹਲੇ ਰੱਸੇ 'ਚ ਨਾ ਲਾਇਆ ਕਰੋ। ਇਹ ਅਸਲ 'ਚ ਨਾ ਪਹਿਲਾਂ ਤੋਂ ਸਿੱਖੇ ਹੋਏ ਨੇ, ਇਹ ਵੀ ਵਿਚਾਰੇ ਕੀ ਕਰਨ, ਹੈਗੇ ਤਾਂ ਆਪਣੀ ਧੀਆਂ ਪੁੱਤ ਨੇ ਵੀ ਨਾ, ਇਹ ਪਹਿਲਾਂ ਤੋਂ ਸਿੱਖੇ ਹੋਏ ਨੇ। ਇਹਨਾਂ ਨੂੰ ਕਿਹਾ ਹੋਇਆ ਵੀ ਪਰਾਂ ਹੀ ਰੱਖਣੇ, ਪਰਾਂ ਹੀ ਲੋਕ ਪਰਾਂ ਹੀ ਰੱਖਣੇ ਆ, ਕਿਉਂਕਿ ਪਹਿਲਾਂ ਜੁੱਤੀਆਂ ਜਾਤੀਆਂ ਆਉਂਦੀਆਂ ਰਹੀਆਂ ਲੀਡਰਾਂ ਵੱਲ। ਸੋ ਇਹ ਸਸਪੈਂਡ ਇਹ ਹੋ ਜਾਂਦੇ ਨੇ, ਜੁੱਤੀ ਉਹ ਮਾਰਦਾ, ਸਸਪੈਂਡ ਇਹ ਹੋ ਜਾਂਦੇ ਨੇ। ਇਹ ਕਹਿੰਦੇ ਫਿਰ ਆਪਾਂ ਪਰਾਂ ਹੀ ਰੱਖਦੇ ਹਾਂ।
ਧੰਨਵਾਦ ਤੁਹਾਡਾ, ਕੱਲ ਦਾ ਬਾਈਪਾਸ ਤੋਂ ਵੀ ਭਾਂਤਾ ਨੂੰ ਲੈਣ ਗਏ।
ਉਹ ਆ ਗਏ ਨਾ ਧਰਤੀ ਤੇ, ਆ ਗਏ ਨਾ, ਐਂ ਆਉਣਗੇ ਇਹ, ਐਂ ਆਉਣਗੇ, ਇਹ ਐਂ ਆਉਣਗੇ।
ਬਾਈਪਾਸ ਤੋਂ ਪਹਿਲਾਂ ਤੁਹਾਡਾ ਧੰਨਵਾਦ।
ਦੇਖਦੇ ਜਾਓ, ਤੁਹਾਡੇ ਖੇਤਾਂ 'ਚ ਵੀ ਨੱਕੇ ਵੱਢਿਆ ਕਰਨਗੇ, ਮੈਂ ਤੁਹਾਡਾ ਨੱਕਾ ਵੱਢ ਕੇ ਜਾਊਂ ਵੀ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ, ਰਾਤ ਨੂੰ ਤੁਹਾਨੂੰ ਜਾਣ ਦੀ ਲੋੜ ਨਹੀਂ, ਮੈਂ ਆਇਆ ਕਰੂੰਗਾ ਆਪ ਚਲਾਉਣ ਮੋਟਰਾਂ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਰਾਜਾ ਜੀ
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਆਹ ਤੁਹਾਡਾ ਪਿਆਰ ਹੈ, ਆਹ ਜਿਹੜੀ ਤੁਸੀਂ ਭੜਾਸ ਕੱਢ ਰਹੇ ਹੋ, ਵਧੀਆ ਲਾਏ ਕਰਦੇ ਆ। ਉਹ ਇੱਕ ਮੈਨੂੰ ਕਹਿੰਦਾ ਮੁੰਡਾ, ਕਹਿੰਦਾ ਬਾਈ ਜੀ ਚੀਕਾਂ ਮਾਰਨ ਨੂੰ ਬਹੁਤ ਜੀ ਕਰਦਾ। ਮੈਂ ਕਿਹਾ ਚੀਕਾਂ ਮਾਰ ਲਾ। ਕਹਿੰਦਾ ਮਾਈਕ ਨਹੀਂ ਹੈਗਾ। ਮੈਂ ਕਿਹਾ ਮੈਂ ਮਾਈਕ ਕਰਦਿਆ ਕਰੂੰ ਤੁਹਾਡੇ ਕਰੀ, ਲੈ ਤੁਸੀਂ ਕੱਢ ਲਓ ਭੜਾਸ ਲੈ। ਦੇਖੋ ਇੱਧਰਲੇ ਪਾਸੇ ਚੀਕਾਂ ਜ਼ਿਆਦਾ ਮਾਰਨੀਆਂ, ਇੱਧਰਲੇ ਪਾਸੇ ਮਾਰ ਲਿਆ ਕਰੋ ਕਰੋ ਠੀਕ ਹੈ, ਸਹੀ ਹੈ ਨਾ? ਬਸ ਸਾਡੇ ਵਾਲਾ ਕੰਮ ਹੀ ਹੈ, ਮਾਝਾ ਤੇ ਮਾਲਵਾ ਇੱਕੋ ਜਿਹੇ ਨੇ। ਜੋ ਗੱਲ ਕਹਿੰਦੇ ਆ ਦਿਲ ਤੇ, ਜੋ ਦਿਲ 'ਚ ਹੈ ਉਹੀ ਜ਼ੁਬਾਨ ਤੇ ਹੈ। ਸਾਨੂੰ ਛਲ ਕਪਟ ਨਹੀਂ ਆਉਂਦੇ, ਸਾਨੂੰ ਇਹ ਨਹੀਂ ਗੱਲਾਂ ਆਉਂਦੀਆਂ ਕਿ ਗੱਲ ਦਿਲ 'ਚ ਹੋਰ ਹੈ, ਮੂੰਹ ਤੇ ਹੋਰ ਹੈ, ਉਹ ਨਹੀਂ ਅਸੀਂ ਕਹਿ ਕਰਦੇ। ਅਸੀਂ ਤਾਂ ਜੋ ਕਹਿੰਦੇ ਆ ਉਹੀ ਕਰਦੇ ਆ, ਜੋ ਕਰਦੇ ਆ ਉਹੀ ਕਹਿੰਦੇ ਆ, ਜੋ ਕਰ ਸਕਦੇ ਆ ਉਹੀ ਕਹਿੰਦੇ ਆ।
ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ।
ਸੋ ਕੋਟ ਦਸੰਧੀ ਵਾਲਿਓ, ਸਵੇਰੇ ਸਵੇਰੇ ਗਿਆਰਾਂ ਤਰੀਕ ਨੂੰ ਜਾਇਓ, ਨਹਾ ਧੋ ਕੇ ਪ੍ਰਮਾਤਮਾ ਦਾ ਨਾਮ ਲੈ ਕੇ ਸਕੂਲ ਦੇ ਵਿੱਚ ਬੂਥ ਬਣਿਆ ਹੋਣਾ, ਜਾਇਓ। ਉੱਤੋਂ ਤੀਜਾ ਨੰਬਰ ਬਟਨ ਹੈ, ਤੀਜਾ ਦੱਬ ਕੇ ਇੱਕ ਜਦੋਂ ਬਟਨ ਦੱਬੋਗੇ ਮਸ਼ੀਨ ਚੋਂ ਇੱਕ ਆਵਾਜ਼ ਆਊਗੀ, ਟੀ ਇਦਾਂ ਦੀ ਆਵਾਜ਼ ਆਊਗੀ। ਉਹ ਮਸ਼ੀਨ ਦੀ ਨਹੀਂ ਆਵਾਜ਼ ਹੋਣੀ, ਉਹ ਅਕਾਲੀ ਦਲ ਤੇ ਕਾਂਗਰਸੀਆਂ ਦੀਆਂ ਚੀਕਾਂ ਹੋਣਗੀਆਂ। ਜਿੰਨੀਆਂ ਕਢਾ ਸਕਦੇ ਹੋ ਕਢਾ ਲਓ, ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ ਪਹਿਲਾਂ। ਦੋਨੇ ਹੱਥ ਉੱਪਰ ਚੱਕ ਕੇ ਤਾਂ ਨਾਲ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ। ਜਿੱਤੇ ਰਹਾਂਗੇ, ਜਦੋਂ ਜਿੱਤ ਗਏ ਤੋਂ ਬਾਅਦ ਵੀ ਆ ਕੇ ਜਾਵਾਂਗੇ। ਕੋਈ ਸਮੱਸਿਆ ਹੋਵੇ ਵਾਸਤੇ ਤੁਹਾਡੇ ਵਾਸਤੇ ਬਹੁਤ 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 ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਸਮੁੱਚੇ ਇਸ ਨਗਰ ਦਾ, ਸਮੁੱਚੇ ਮੋਹਤਬਰ ਸੱਜਣਾ ਦਾ। ਪਰ ਤਗੜਾ ਸਤਿਕਾਰ ਪੂਰਾ ਦਿੰਦੇ ਰਹੇ ਹੋ, ਪਰ ਇਹ ਇਲੈਕਸ਼ਨ ਜਿਹੜੀ ਆ ਇੱਕ ਤਰਫਾ ਕਰਕੇ ਤੇ ਸਰਕਾਰ ਦੇ ਵਿੱਚ ਆਪਣੀ ਭਾਈਵਾਲੀ ਪੈ ਜੇ ਤਰਨਤਾਰਨ ਦੀ, ਤੇ ਪਿੰਡਾਂ ਦੀਆਂ ਤਰੱਕੀ, ਪਿੰਡਾਂ ਨੂੰ ਖੁਸ਼ਹਾਲ ਬਣਾਉਣਾ। ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਤੁਹਾਡੇ ਹਰਮਨ ਪਿਆਰੇ ਮਨੀਸ਼ ਸਿਸੋਦੀਆ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਜੀ ਆਇਆਂ ਕਰਦੇ ਆ। ਪਰ ਜਿੰਨਾ ਮਾਣ ਸਤਿਕਾਰ ਅੱਜ ਤੁਸੀਂ ਦਿੱਤਾ ਅੱਗੇ ਕਿ ਤੁਸੀਂ ਇੰਨਾ ਸਤਿਕਾਰ ਦਿੰਦੇ ਹੋ, ਇੰਨਾ ਪਿਆਰ ਦਿੰਦੇ ਹੋ, ਤਕੜੇ ਹੋ ਕੇ ਗਿਆਰਾਂ ਤਰੀਕ ਨੂੰ ਚੜ੍ਹਦੀ ਕਲਾ ਕਰਾ ਦਈਏ ਤੇ ਆਮ ਆਦਮੀ ਪਾਰਟੀ ਦਾ ਇੱਕ ਵਾਰੀ ਝੰਡਾ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਬੁਲੰਦ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਸੰਧੂ।
ਜਿੰਦਾਬਾਦ, ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ, ਆਮ ਆਦਮੀ ਪਾਰਟੀ।
ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਇਸ ਪਿੰਡ ਦਾ ਇੱਕ ਮੁੰਡਾ ਸਬ ਇੰਸਪੈਕਟਰ ਭਰਤੀ ਹੋਇਆ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਜੇ ਕਾਂਗਰਸ ਜਾਂ ਬਾਦਲਾਂ ਦੇ ਰਾਜ 'ਚ ਹੁੰਦਾ, ਉਹਦੀ ਜ਼ਮੀਨ ਵਿਕ ਜਾਣੀ ਸੀ, ਭਰਤੀ ਫੇਰ ਨਹੀਂ ਹੋਣਾ ਸੀ। ਉਹ ਭਰਤੀ ਉਹਦੀ ਥਾਂ ਤੇ ਕੋਈ ਹੋਰ ਕਰ ਲੈਂਦੇ। ਅਮਰਿੰਦਰ ਸਿੰਘ ਦਾ ਨਾਮ ਹੈ। ਤੇ ਇਹ ਮਤਲਬ ਮੈਨੂੰ ਨਹੀਂ ਪਤਾ ਸੀ, ਪਿੰਡ ਵਾਲਿਆਂ ਨੇ ਦੱਸਿਆ, ਕਿਉਂਕਿ ਨੇਕੀ ਕਰ ਔਰ ਕੂਏ ਮੇ ਡਾਲ। ਜੇ ਲੋਕਾਂ ਨੂੰ ਪਚਵੰਜਾ ਹਜ਼ਾਰ ਨੌਕਰੀਆਂ ਮਿਲ ਗਈਆਂ ਤਾਂ ਘਰ ਬ- ਇੱਕ, ਇੱਕ ਨੌਕਰੀ ਮਿਲ ਜੇ, ਦੋ ਤਿੰਨ ਘਰਾਂ ਦਾ ਕਾਇਆ ਪਲਟ ਹੋ ਜਾਂਦਾ। ਅੱਛਾ ਜੀ, ਜਰਨੈਲ ਸਿੰਘ ਜੀ, ਵਾਹ ਵਾਹ, ਪੰਜਾਹ ਟਰੈਕਟਰ ਲੈ ਕੇ ਆਏ ਨੇ, ਬਹੁਤ ਬਹੁਤ ਧੰਨਵਾਦ ਹੈ ਜੀ, ਆਹੀ ਪਿਆਰ ਹੈ। ਉਹ ਸਾਨੂੰ ਉਹ ਕਹਿੰਦੇ ਅਹ, ਜਿਹੜੇ ਸੀਆਈਡੀ ਵਾਲੇ ਜਾਂ ਜਿਹੜੇ ਹੁੰਦੇ ਨੇ ਏਜੰਸੀਆਂ ਵਾਲੇ, ਕਹਿੰਦੇ ਤੁਹਾਡੇ ਮੋਟਰਸਾਈਕਲ ਤੇ ਟਰੈਕਟਰ ਆਉਂਦੇ ਕਿੱਥੋਂ ਨੇ? ਮੈਂ ਕਿਹਾ ਪਤਾ ਨਹੀਂ ਕਿੱਥੋਂ ਆਉਂਦੇ ਨੇ, ਆ ਜਾਂਦੇ ਨੇ। ਕਹਿੰਦੇ ਪਤਾ ਨਹੀਂ ਲੱਗਦਾ, ਕਹਿੰਦੇ ਨਾ ਇਹ ਪਤਾ ਲੱਗੇ ਵੀ ਜਾਂਦੇ ਕਿੱਥੇ ਨੇ। ਮੈਂ ਕਿਹਾ ਵੀ ਜਦੋਂ ਬਲਬ ਜਗਦਾ ਧੁਮਾਕੜਾਂ ਦਾ ਪਤਾ ਵੀ ਕਿੱਥੋਂ ਆਉਂਦੇ ਨੇ, ਜਦੋਂ ਬਲਬ ਬੁਝ ਜਾਂਦਾ ਪਤਾ ਲੱਗਦਾ ਵੀ ਕਿੱਧਰ ਚਲੇ ਗਏ। ਇਸ ਕਰਕੇ ਥੋੜਾ ਪਿਆਰ ਹੈ। ਆਸਟ੍ਰੇਲੀਆ ਤੋਂ ਹੈ, ਕਿੱਧਰ ਕਿੱਥੇ ਰਹਿੰਦੇ ਸੀ? ਬ੍ਰਿਸਬੇਨ ਚ। ਵਾਹ ਵਾਹ, ਮਿਹਰਬਾਨੀ। ਇੱਥੇ ਆ ਜਾਓ ਪੱਕੇ ਹੋਣਾ। ਹਾਂ, ਇੱਥੇ ਕੰਮ ਕਾਰ ਕਰੀਏ, ਆਪਦੇ ਆਪਦੇ ਘਰੇ ਰਹੀਏ, ਆਪਣੀਆਂ ਰਿਸ਼ਤੇਦਾਰੀਆਂ 'ਚ, ਆਪਣੇ ਤਿਉਹਾਰਾਂ 'ਚ ਰਹੀਏ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ।